ਅਸੀਂ ਹੋਰ ਇਹ ਤੋਂ ਕੀ ਸਬੂਤ ਦੇ ਦਈਏ ਕਿ ਮੈਂ ਆਪਣੇ ਮਰੇ ਹੋਏ ਬਾਪ ਨੂੰ ਇਹ ਗੱਲ ਕਹਾਂ ਕਿ ਉੱਠ ਕੇ ਤੂੰ ਦੱਸ ਕਿ ਮੇਰਾ ਕਤਲ ਇਹਨਾਂ ਬੰਦਿਆਂ ਨੇ ਕੀਤਾ?
ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ ਨੇ ਤੇ ਗੁਰਜੋਗਿੰਦਰ ਸਿੰਘ ਨੇ ਤੇ ਗੁਰਮੀਤ ਸਿੰਘ ਨੇ ਮੇਰੇ ਵਾਲ ਪੱਟ ਤੇ ਸਾਰੇ। ਮੈਂ ਸਿੱਖ ਹਾਂ ਅੰਮ੍ਰਿਤਧਾਰੀ।
ਉਹਨਾਂ ਦੇ ਜਿਉਂਦੇ ਜੀ ਜੰਗ ਸਿੰਘ ਸਬ ਇੰਸਪੈਕਟਰ ਬਿਆਨ ਲੈ ਆਇਆ, ਉਹਨਾਂ ਨੇ ਸਾਈਨ ਕਰਤੇ, ਤਾਂ ਇਹ ਤੋਂ ਉੱਤੇ ਹੁਣ ਅਸੀਂ ਕੀ ਬਾਈ ਜੀ ਸਬੂਤ ਦੇ ਦਈਏ?
ਉਹ ਤਕੜੇ ਬੰਦੇ, ਅਸੀਂ ਮਾੜੇ ਆ, ਸਾਨੂੰ ਇਨਸਾਫ ਨਹੀਂ ਦੇ ਰਹੀ ਹੈ। ਸਾਡੇ ਸਾਡਾ ਕਤਲ ਕਰਤਾ, ਨਾਲੇ ਹਜੇ ਉਲਟੀ ਸਾਨੂੰ ਦਬਾ ਰਹੀ ਹੈ ਪੁਲਿਸ।
ਚੌਦਾਂ ਤਰੀਕ ਦੀ ਘਟਨਾ ਹੈ ਤੇ ਜੇ ਸਾਨੂੰ ਇਨਸਾਫ ਮਿਲਿਆ ਹੁੰਦਾ ਜਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁੰਦੀ, ਸਾਨੂੰ ਕੀ ਰੋਲ ਕੀ ਲੋੜ ਸੀ? ਅੱਜ ਸਾਡਾ ਬਾਪ ਸਾਡੇ ਤੋਂ ਚਲਾ ਗਿਆ, ਸਾਡੇ ਸਿਰ ਤੋਂ ਪਾਇਆ ਪਿਤਾ ਦਾ ਸਾਇਆ ਉੱਠ ਗਿਆ, ਤੇ ਸਾਨੂੰ ਕੀ ਲੋੜ ਸੀ ਇੱਥੇ ਰੋਲਣ ਦੀ ਜੇ ਅਸੀਂ ਉਹਨਾਂ ਦਾ ਸੰਸਕਾਰ ਕਰ ਦਿੰਦੇ, ਜੇ ਸਾਨੂੰ ਇਨਸਾਫ ਮਿਲਿਆ ਹੁੰਦਾ।
ਐਸਐਸਐਮ ਟੀਵੀ ਦੇਖ ਰਹੇ ਹੋ ਤੇ ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ। ਦੋਸਤੋ, ਇਸ ਟਾਈਮ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਪਿੰਡ ਵੰਗਲ ਦੇ ਲੋਕ ਤੇ ਕਿਸਾਨ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤਾਂ ਗੱਲਬਾਤ ਕਰਾਂਗੇ ਪਰਿਵਾਰ ਦੇ ਨਾਲ ਕਿ ਕੀ ਘਟਨਾ ਹੋਈ। ਸਾਡੇ ਨਾਲ ਆਂਟੀ ਜੀ ਮੌਜੂਦ। ਆਂਟੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟੇ।
ਆਂਟੀ, ਕੀ ਗੱਲ ਹੋਈ ਅੱਜ ਜੋ ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ, ਤੁਸੀਂ ਇੱਥੇ ਬੈਠੇ ਹੋਏ ਹੋ, ਗੱਲ ਕੀ ਹੋਈ ਹੈ ਸਾਰੀ?
ਗੱਲ ਜੀ ਸਾਡੀ ਆਪਦੀ ਮਾਲਕੀ, ਆਪਦੀ ਗਰਦੌਰੀ ਆ ਉਹਦੇ ਵਿੱਚ ਸਾਡੀ ਬਾਸਪਤੀ ਬੀਜੀ ਆ।
ਜੀ।
ਉਹਦੇ ਨਾਲ ਨਾਲ ਲੱਗਦੇ ਗਵਾਂਢੀ ਉਹ ਵੱਢਣ ਆ ਗਏ ਧੱਕੇ ਨਾਲ ਤੇ ਉਹਦਾ ਕਰਕੇ ਮੇਰਾ ਵੱਡਾ ਬੇਟਾ ਤੇ ਮੇਰੇ ਘਰ ਵਾਲਾ ਸੁਖਦੇਵ ਸਿੰਘ, ਜਦੋਂ ਉਹਨਾਂ ਨੇ ਵੇਖਿਆ ਵੀ ਸਾਡੇ ਤੇ ਧੱਕਾ ਹੋ ਰਿਹਾ, ਉਹ ਘਰੋਂ ਉੱਠ ਕੇ ਉਹਨਾਂ ਨੂੰ ਰੋਕਣ ਵਾਸਤੇ ਨਾਲ ਕਾਗਜ਼ੀ ਵੀ ਲੈ ਕੇ ਆਏ।
ਜੀ।
ਇਹਨਾਂ ਦੇ ਨਾਲ ਇੱਕ ਤਾਂ ਸੀ ਸੁਖਜਿੰਦਰ ਸਿੰਘ ਤੇ ਹਰਜਿੰਦਰ ਸਿੰਘ ਪੁੱਤਰ ਪਿਰਥੀ ਸਿੰਘ ਤੇ ਜੋਗਿੰਦਰ ਸਿੰਘ ਪੁੱਤਰ ਗੁਰਦਿੱਤ ਸਿੰਘ, ਗੁਰਮੀਤ ਸਿੰਘ ਪੁੱਤਰ ਮੱਖਣ ਸਿੰਘ ਤੇ ਨਾਲ ਅਣਛਪਾਤੇ ਵਿਅਕਤੀ ਸੀ ਇਹ ਗੁੰਡੇ ਪੈਂਤੀ ਤੋਂ ਚਾਲੀ ਕਰੀਬ।
ਜੀ ਜੀ। ਜੀ।
ਉਹਨਾਂ ਨੇ ਇਹਦੇ ਡੈਡੀ ਦੇ ਕਾਗਜ਼ ਜਦੋਂ ਵਿਖਾਉਣ ਲੱਗਿਆ, ਉਹ ਕਹਿੰਦੇ ਨਹੀਂ, ਅਸੀਂ ਅੱਜ ਬਾਸਪਤੀ ਵੱਢ ਕੇ ਜਾਣੀ। ਜਦੋਂ ਇੰਨਾ ਘਰ 'ਚ ਰੌਲਾ ਉੱਥੇ ਪੈਂਦਾ ਦਿਸਿਆ ਖੇਤ 'ਚ ਸਾਨੂੰ, ਅਸੀਂ ਘਰ ਤੋਂ ਬਾਹਰ ਖੜੀਆਂ ਸਾਂ, ਖੇਤ 'ਚ ਸਾਡਾ ਘਰ ਆ, ਅਸੀਂ ਬੈਠੇ ਵੇਖੀ ਜਾਂਦੇ ਸਾਂ। ਮੁੜ ਕੇ ਅਸੀਂ ਜਾ ਕੇ ਭੱਜੀਆਂ ਵੀ ਚਲੋ ਕਿਤੇ ਸੱਟ ਫੇਟ ਨਾ ਮਾਰ ਦੇਣ ਉਹਨਾਂ ਦੇ। ਅਸੀਂ ਜਦੋਂ ਗਏ ਤੇ ਅਸੀਂ ਕੰਪੈਨ ਮੂਹਰੇ ਖੜ ਗਈਆਂ ਵੀ ਕੰ- ਰੋਕ ਲਈ ਕੰਪੈਨ ਅਸੀਂ। ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੇ ਪਾਪਾ ਜੀ ਨੂੰ ਕੁੱਟਣਾ ਸ਼ੁਰੂ ਕਰਤਾ। ਉਦੋਂ ਉਹਨੂੰ ਸ਼ਿਵਿੰਦਰ ਸਿੰਘ ਨੂੰ ਵੀ ਕੁੱਟਣਾ ਸ਼ੁਰੂ ਕਰਤਾ। ਸ਼ਿਵਿੰਦਰ ਸਿੰਘ ਵੀ ਮਗਰ ਪਹੁੰਚ ਗਿਆ। ਸ਼ਿਵਿੰਦਰ ਸਿੰਘ ਭੱਜ ਕੇ ਮੇਰੇ ਕੋਲ ਆ ਗਿਆ। ਮੁੜ ਕੇ ਹਰਜਿੰਦਰ ਸਿੰਘ, ਸੁਖਜਿੰਦਰ ਸਿੰਘ ਨੇ ਤੇ ਗੁਰਜੋਗਿੰਦਰ ਸਿੰਘ ਨੇ ਤੇ ਗੁਰਮੀਤ ਸਿੰਘ ਨੇ ਮੇਰੇ ਵਾਲ ਪੱਟ ਤੇ ਸਾਰੇ। ਮੈਂ ਸਿੱਖ ਹਾਂ ਅੰਮ੍ਰਿਤਧਾਰੀ।
ਜੀ।
ਤੇ ਨਾਲੇ ਵੀਰ ਜੀ ਸਾਨੂੰ ਗਾਲੀ ਗਲੋਚ ਬਹੁਤ ਕੱਢੀ ਉਹਨਾਂ ਨੇ ਚਾਰਾਂ ਨੇ। ਹਾਂਜੀ।
ਆਂਟੀ, ਕਿੰਨੀ ਜ਼ਮੀਨ ਦਾ ਰੌਲਾ, ਕਿੰਨੀ ਜ਼ਮੀਨ ਦਾ ਤੁਹਾਡੀ ਦਾ?
ਪੰਜ ਕਨਾਲਾਂ ਤੇ ਸੋਲਾਂ ਮਰਲੇ ਆ।
ਪੰਜ ਕਨਾਲਾਂ ਸੋਲਾਂ ਮਰਲਿਆਂ ਦਾ ਰੌਲਾ। ਤੇ ਹੁਣ ਅਸਲ ਦੇ ਵਿੱਚ ਹੁਣ ਤੁਸੀਂ ਹਸਪੀਟਲ ਦੇ ਵਿੱਚ ਬੈਠੇ ਹੋ, ਹੁਣ ਕੀ ਗੱਲਬਾਤ ਹੋਈ ਹੈ?
ਹੁਣ ਗੱਲਬਾਤ ਸਾਨੂੰ ਸਰਕਾਰ, ਉਹ ਤਕੜੇ ਬੰਦੇ, ਅਸੀਂ ਮਾੜੇ ਆ, ਸਾਨੂੰ ਇਨਸਾਫ ਨਹੀਂ ਦੇ ਰਹੀ ਹੈ।
ਹੂੰ।
ਸਾਡੇ ਸਾਡਾ ਕਤਲ ਕਰਤਾ, ਨਾਲੇ ਹਜੇ ਉਲਟੀ ਸਾਨੂੰ ਦਬਾ ਰਹੀ ਹੈ ਪੁਲਿਸ।
ਮਤਲਬ ਤੁਹਾਡੇ ਪਤੀ ਦਾ ਕਤਲ ਹੋ ਗਿਆ ਜੀ?
ਹਾਂਜੀ, ਬਹੁਤ ਕਤਲ ਹੋ ਗਿਆ ਜੀ।
ਇਹ ਕਦੋਂ ਦੀ ਗੱਲਬਾਤ ਹੋਈ, ਕਦੋਂ ਦੀ ਘਟਨਾ ਜੀ ਇਹ?
ਇਹ ਕਿੰਨੀ ਤਰੀਕ ਦੀ? ਚੌਦਾਂ ਤਰੀਕ ਦੀ ਹੈ ਜੀ।
ਜੀ।
ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਸੁਣ ਸਕਦੀ ਗੀ ਪੁਲਿਸ, ਉਲਟੀ ਸਾਡੇ ਤੇ ਦਬਾਅ ਪਾ ਦਿੰਦੀ ਆ।
ਹੂੰ ਹੂੰ। ਜੀ।
ਕਹਿੰਦੇ ਇਹਦੀ ਲਾਸ਼ ਖਰਾਬ ਹੋ ਜੂਗੀ, ਇਹ ਐਂ ਹੋ ਜੂਗਾ, ਜਿਉਂ ਹੋ ਜੂਗਾ।
ਹੂੰ
ਅਸੀਂ ਕਿਹਾ ਵੀ ਜਦੋਂ ਸਾਡਾ ਬੰਦਾ ਹੀ ਮਾਰਤਾ ਇਹਨਾਂ ਨੇ, ਤੁਸੀਂ ਪਰਚਾ ਕਿਉਂ ਨਹੀਂ ਕੱਟਦੇ ਉਹਦਾ?
ਹੂੰ
ਆਖੇ ਪਰਚਾ ਅਸੀਂ ਕੱਟਤਾ ਸੀਗਾ ਵੀ ਮੇਰੇ ਪਰਚਾ ਸਵਿੰਦਰ ਸਿੰਘ ਦੇ ਬਿਆਨਾਂ ਤੇ ਜੋ ਹੋਇਆ ਵੀ ਮੰਗ ਹੋਈ ਆ, ਉਹ ਉਹਦਾ ਪਰਚਾ ਕੱਟਣ, ਸ਼ਵਿੰਦਰ ਸਿੰਘ ਦੇ ਸੱਟਾਂ ਦੇ ਜਿਹੜੇ ਪਰਚਾ ਉਹ ਕੱਟਣ।
ਹੂੰ ਹੂੰ ਹੂੰ
ਇੱਕ ਜਿਹੜਾ ਇਹਦੇ ਡੈਡੀ ਦੇ ਵਿੱਚ ਸੁਖਦੇਵ ਸਿੰਘ ਦੇ ਬਿਆਨ ਲਏ ਆ, ਉਹ ਸਾਨੂੰ ਮਿਲਣੀ ਚਾਹੀਦੀ ਆ ਦਰਖਾਸਤ।
ਹੂੰ ਜੀ। ਹੂੰ
ਇੱਕ ਉਦੋਂ ਬਾਅਦ ਵੀ ਜੋ ਆ ਪ੍ਰਸ਼ਾਸਨ ਮੰਗ ਕਰੂਗਾ, ਉਹ ਸਾਨੂੰ ਮੰਗ ਸਾਡੀ ਪੂਰੀ ਹੋਣੀ ਚਾਹੀਦੀ ਹੈ।
ਹੂੰ। ਨਾਲ ਬਾਈ ਜੀ ਮੌਜੂਦ ਨੇ। ਅ, ਬਾਈ ਜੀ, ਅ, ਕੀ ਗੱਲਬਾਤ ਕੀ ਹੋਈ ਆ, ਪੂਰੀ ਪੂਰੀ ਘਟਨਾ ਕੀ ਹੋਈ ਆ ਜਿਹਦੇ ਕਰਕੇ ਅੱਜ ਤੁਸੀਂ ਇੱਥੇ ਬੈਠੇ ਹੋ? ਮਾਤਾ ਜੀ ਹੁਣਾਂ ਨੇ ਦੱਸਿਆ ਕਿ ਤੁਹਾਡੇ ਫਾਦਰ ਸਾਹਿਬ ਦਾ ਅ, ਉਹ ਕਹਿ ਰਹੇ ਕਿ ਕਤਲ ਹੋ ਗਿਆ ਜੀ।
ਹਾਂਜੀ, ਮੇਰੇ ਫਾਦਰ ਸਾਹਿਬ ਸੀ ਸਰਦਾਰ ਸੁਖਦੇਵ ਸਿੰਘ, ਜੋ ਸੁਤੰਤਰਤਾ ਸੰਗਰਾਮੀ ਪਰਿਵਾਰ ਨਾਲ ਸੰਬੰਧ ਰੱਖਦੇ ਹਾਂ ਅਸੀਂ।
ਜੀ।
ਉਹਨਾਂ ਦਾ ਕਤਲ ਹੋਇਆ, ਉਹਨਾਂ ਦੇ ਇਨਸਾਫ ਜਿਹੜਾ ਲੈਣ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ।
ਜੀ।
ਇੱਥੇ ਅਸੀਂ ਇਨਸਾਫ ਲੈਣ ਲਈ ਆਏ ਹਾਂ, ਪਰ ਸਾਨੂੰ ਕੋਈ ਇਨਸਾਫ ਨਹੀਂ ਅਜੇ ਮਿਲ ਰਿਹਾ।
ਨਹੀਂ, ਪੁਲਿਸ ਤਾਂ ਕਹਿੰਦੇ ਵੀ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਥਾਣਿਆਂ ਦੇ ਵਿੱਚ ਪੁਲਿਸ ਬੈਠੀ ਆ, ਪੁਲਿਸ ਨੇ ਹੀ ਕੰਮ ਕਰਨੇ ਹੁੰਦੇ ਸਾਰੇ।
ਬਾਈ ਜੀ, ਅੱਜ ਸਾਨੂੰ ਚੌਦਾਂ ਤਰੀਕ ਦੀ ਘਟਨਾ ਹੈ ਅਤੇ ਜੇ ਸਾਨੂੰ ਇਨਸਾਫ ਮਿਲਿਆ ਹੁੰਦਾ ਜਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੁੰਦੀ, ਸਾਨੂੰ ਕੀ ਰੋਲ ਕੀ ਲੋੜ ਸੀ ਅੱਜ ਸਾਡਾ ਬਾਪ ਸਾਡੇ ਤੋਂ ਚਲਾ ਗਿਆ, ਸਾਡੇ ਸਿਰ ਤੋਂ ਪਾਇਆ ਪਿਤਾ ਦਾ ਸਾਇਆ ਉੱਠ ਗਿਆ, ਅਤੇ ਸਾਨੂੰ ਕੀ ਲੋੜ ਸੀ ਇੱਥੇ ਰੋਲਣ ਦੀ ਜੇ ਅਸੀਂ ਉਹਨਾਂ ਦਾ ਸੰਸਕਾਰ ਕਰ ਦਿੰਦੇ, ਜੇ ਸਾਨੂੰ ਇਨਸਾਫ ਮਿਲਿਆ ਹੁੰਦਾ।
ਹੂੰ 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 ਜੀ।
ਅੱਜ ਸਾਡੇ ਪਿਤਾ ਜੀ ਕਿੱਥੇ ਪਏ ਹੈ, ਅਸੀਂ ਅੱਜ ਉਹਨਾਂ ਦੇ ਇਨਸਾਫ ਲੈਣ ਲਈ ਰੁਲ ਰਹੇ ਹਾਂ।
ਹੂੰ ਹੂੰ
ਪਰ ਸਾਨੂੰ ਤਾਂ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਅਸੀਂ ਆਜ਼ਾਦੀ ਘੁਲਾਟੀਆ ਪਰਿਵਾਰ ਹਾਂ, ਦੇਸ਼ ਦੀ ਆਜ਼ਾਦੀ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ, ਦੇਸ਼ ਨੂੰ ਆਜ਼ਾਦ ਕਰਾਇਆ, ਔਰ ਜਿਸ ਮੁਲਕ ਨੂੰ ਅਸੀਂ ਆਜ਼ਾਦ ਕਰਾਇਆ ਉਸ ਦੇ ਆਜ਼ਾਦ ਮੁਲਕ ਵਿੱਚ ਹੀ ਸਾਡੀ ਸੁਣਵਾਈ ਨਹੀਂ ਹੋ ਰਹੀ ਦੇਸ਼ ਭਗਤ ਪਰਿਵਾਰ ਦੀ।
ਹੂੰ ਹੂੰ
ਸਾਨੂੰ ਪੁਲਿਸ ਇਹ ਗੱਲ ਕਹਿ ਰਹੀ ਹੈ ਕਿ ਅਸੀਂ ਧਾਰਾਵਾਂ ਲਾਤੀਆਂ, ਤਿੰਨ ਸੌ ਚਾਰ ਲਾਤੀ ਹੈ, ਇੱਕ ਸੌ ਪੰਜ ਲਾਤੀ ਹੈ।
ਹੂੰ
ਜਦੋਂ ਕਤਲ ਹੋ ਗਿਆ ਬਾਈ ਜੀ, ਬੰਦਾ ਮਰ ਗਿਆ, ਅਸੀਂ ਹੋਰ ਇਹ ਤੋਂ ਕੀ ਸਬੂਤ ਦੇ ਦਈਏ?
ਹੂੰ ਜੀ।
ਕਿ ਮੈਂ ਆਪਣੇ ਮਰੇ ਹੋਏ ਬਾਪ ਨੂੰ ਇਹ ਗੱਲ ਕਹਾਂ ਕਿ ਉੱਠ ਕੇ ਤੂੰ ਦੱਸ ਕਿ ਮੇਰਾ ਕਤਲ ਇਹਨਾਂ ਬੰਦਿਆਂ ਨੇ ਕੀਤਾ?
ਹਾਂ
ਜਦੋਂ ਸਾਰਾ ਉਹਨਾਂ ਦੇ ਜਿਉਂਦੇ ਜੀ ਜੰਗ ਸਿੰਘ ਸਬ ਇੰਸਪੈਕਟਰ ਬਿਆਨ ਲੈ ਆਇਆ, ਉਹਨਾਂ ਨੇ ਸਾਈਨ ਕਰਤੇ, ਤਾਂ ਇਹ ਤੋਂ ਉੱਤੇ ਹੁਣ ਅਸੀਂ ਕੀ ਬਾਈ ਜੀ ਸਬੂਤ ਦੇ ਦਈਏ?
ਪੁਲਿਸ ਹਜੇ ਵੀ ਸਬੂਤ ਮੰਗਦੀ ਆ?
ਪੁਲਿਸ ਅਜੇ ਵੀ ਕਹਿੰਦੀ ਹੈ ਕਿ ਇਹ ਆਮ ਘਟਨਾਵਾਂ ਹੋ ਜਾਂਦੀਆਂ, ਇਹ ਲੜਾਈਆਂ ਹੋ ਜਾਂਦੀਆਂ, ਤੁਸੀਂ ਪੋਸਟਮਾਰਟਮ ਕਰਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿਓ। ਤੇ ਬਾਈ ਜੀ, ਜਦੋਂ ਮੈਂ ਇਹ ਕਿਹਾ ਹੈ ਕਿ ਜਦੋਂ ਕਤਲ ਹੋ ਗਿਆ, ਉਹਨਾਂ ਦਾ ਕਤਲ ਹੋਇਆ, ਤੁਸੀਂ ਬਣਦੀ ਧਾਰਾ ਜਿਹੜੀ ਤਿੰਨ ਸੌ ਦੋ ਹੈ ਉਹ ਕਿਉਂ ਨਹੀਂ ਲਾਉਂਦੇ?
ਉਹਨਾਂ ਨੂੰ ਤਾਂ ਇਹ ਹੈ ਕਿ ਇੱਕ ਵਾਰ ਉਹਨਾਂ ਦਾ ਪੋਸਟਮਾਰਟਮ ਕਰਵਾ ਦੇਣ, ਅੰਤਮ ਸੰਸਕਾਰ ਹੋ ਜੇ ਤੇ ਸਾਡਾ ਖਹਿੜਾ ਛੁੱਟੇ, ਕਿਉਂਕਿ ਜਿਹੜੇ ਕਤਲ ਕਰਨ ਵਾਲੇ ਲੋਕ ਹੈ ਉਹ ਇੱਕ ਸਿਆਸੀ ਲੋਕਾਂ ਨਾਲ ਉਹਨਾਂ ਦੇ ਰਿਸ਼ਤੇ ਨਾਤੇ ਹੈ, ਅਮੀਰ ਪਰਿਵਾਰ ਹੈ ਤੇ ਅਸੀਂ ਇੱਕ ਆਮ ਸਧਾਰਨ ਪਰਿਵਾਰ ਹੈ, ਦੇਸ਼ ਭਗਤ ਪਰਿਵਾਰ ਹਾਂ, ਸਾਡੀ ਇਸ ਲਈ ਸੁਣਵਾਈ ਨਹੀਂ ਹੋ ਰਹੀ।
ਜੀ, ਹੁਣ ਕੀ ਮੰਗ ਕਰਦੇ ਹੋ ਬਈ ਪ੍ਰਸ਼ਾਸਨ ਤੋਂ, ਕਿਸ ਤਰ੍ਹਾਂ ਦੀ ਮੰਗ ਆ? ਪ੍ਰਸ਼ਾਸਨ ਵੱਲੋਂ ਵੈਸੇ ਕਿਹਾ ਜਾ ਰਿਹਾ ਕਿ ਅਸੀਂ ਬਣਦੀ ਕਾਰਵਾਈ ਉਹਨਾਂ ਤੇ ਪਰਚਾ ਕਰਤਾ, ਅਸੀਂ ਰੇਡਾਂ ਵੀ ਕਰ ਰਹੇ ਹਾਂ ਕਹਿੰਦੇ।
ਜਦੋਂ ਵੀ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ ਸਾਨੂੰ ਐਵੇਂ ਕਿਹਾ ਜਾਂਦਾ ਹੈ, ਪਰ ਉਹਨਾਂ ਵੱਲੋਂ ਕਾਰਵਾਈ ਬਿਲਕੁਲ ਢਿੱਲੀ ਆ, ਕਾਰਵਾਈ ਕੋਈ ਕਾਰਵਾਈ ਨਹੀਂ ਕੀਤੀ। ਸਾਡੀ ਇਹੋ ਹੀ ਮੰਗ ਹੈ ਕਿ ਜਦੋਂ ਮੇਰੇ ਪਿਤਾ ਜੀ ਦਾ ਕਤਲ ਹੋ ਗਿਆ, ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਏ, ਜਿਹੜੇ ਕਾਤਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਜਿਹੜੀਆਂ ਕੰਬਾਈਨਾਂ, ਕਾਰਾਂ ਜੋ ਉਹ ਸਾਧਨ ਲੈ ਕੇ ਆਏ ਉਹ ਗ੍ਰਿਫ ਉਹਨਾਂ ਨੂੰ ਜ਼ਬਤ ਕੀਤਾ ਜਾਏ। ਮੈਂ ਮੀਡੀਆ ਨੂੰ ਇਹ ਬੇਨਤੀ ਵੀ ਕਰਦਾ ਕਿ ਸਾਡੇ ਬਿਆਨ ਸਾਰੀ ਗੱਲ ਤੁਸੀਂ ਸੁਣ ਰਹੇ ਆ, ਪਰ ਇੱਕ ਵਾਰ ਜਿਹੜੀ ਸਾਡੀ ਮਾਲਕੀ ਹੈ, ਗਰਦੌਰੀ ਹੈ, ਜਿੱਥੇ ਇਹ ਘਟਨਾ ਘਟੀ ਹੈ ਉੱਥੇ ਜ਼ਰੂਰ ਕਵਰੇਜ ਕੀਤੀ ਜਾਏ। ਖਾਲਾ ਢਾਇਆ ਪਿਆ ਪੱਕਾ ਸਾਡਾ, ਸਾਡੀ ਦੋ ਤਿੰਨ ਮਰਲੇ ਉਹਨਾਂ ਨੇ ਧੱਕੇ ਨਾਲ ਜਿਹੜੀ ਜ਼ਮੀਨ ਵੱਢਣ ਦੀ ਵੀ ਕੋਸ਼ਿਸ਼ ਕੀਤੀ, ਜਿਹਨੂੰ ਅਸੀਂ ਰੋਕਣ ਲਈ ਸਾਡੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ। ਇਹ ਸਾਰਾ ਕੁਝ ਉੱਥੇ ਦੇਖਿਆ ਜਾਏ। ਔਰ ਤੀਜੀ ਗੱਲ ਆ, ਜਿਹੜੇ ਮੇਰੇ ਸੱਟਾਂ ਮਾਰੀਆਂ, ਮੈਂ ਚੱਲਣ ਫਿਰਨ ਤੋਂ ਅਸਮਰੱਥ ਹੋ ਗਿਆ, ਮੇਰੇ ਤੋਂ ਚੱਲਿਆ ਫਿਰਿਆ ਨਹੀਂ ਜਾਂਦਾ। ਅਜੇ ਤੱਕ ਉਹਨਾਂ ਨੇ ਮੇਰਾ ਪਰਚਾ ਜਿਹੜਾ ਹੈ ਉਹ ਤਿੰਨ ਸੌ ਸੱਤ ਦਾ ਵੀ ਨਹੀਂ ਕੱਟਿਆ। ਤਿੰਨ ਸੌ ਸੱਤ ਦਾ ਮੇਰਾ ਵੀ ਪਰਚਾ ਕੱਟਿਆ ਜਾਏ। ਮੇਰਾ ਬਾਪ ਉਹਨਾਂ ਨੇ ਮਾਰਤਾ, ਕਤਲ ਕਰਤਾ, ਅਸੀਂ ਹੁਣ ਕੀ ਸਬੂਤ ਦੇ ਦਈਏ ਜਦੋਂ ਕਤਲ ਹੀ ਹੋ ਗਿਆ? ਜਦ ਤੱਕ ਤਿੰਨ ਸੌ ਦੋ ਦਾ ਪਰਚਾ ਨਹੀਂ ਕੱਟਿਆ ਜਾਂਦਾ, ਕਾਤਲ ਫੜੇ ਨਹੀਂ ਜਾਂਦੇ, ਜੋ ਮੇਰੇ ਨਾਲ ਘਟਨਾ ਵਾਪਰੀ ਹੈ ਇਹਦਾ ਤਿੰਨ ਸੌ ਸੱਤ ਦਾ ਪਰਚਾ ਦਰਜ ਨਹੀਂ ਹੁੰਦਾ, ਜਦੋਂ ਤੱਕ ਸਾਨੂੰ ਨਿਆਂ ਨਹੀਂ ਮਿਲਦਾ, ਜੋ ਮੇਰੇ ਪਿਤਾ ਦੇ ਬਿਆਨ ਹੋਏ ਸੀ, ਸਰਦਾਰ ਜੰਗ ਸਿੰਘ ਇੰਸਪੈਕਟਰ ਨੇ ਬਿਆਨ ਦਰਜ ਕੀਤੇ ਹੈ, ਜਦੋਂ ਤੱਕ ਉਹ ਉਹਨਾਂ ਦੀ ਕਾਪੀ ਸਾਨੂੰ ਨਹੀਂ ਮਿਲਦੀ, ਉਦੋਂ ਤੱਕ ਅਸੀਂ ਬਾਈ ਜੀ ਪੋਸਟਮਾਰਟਮ ਨਹੀਂ ਕਰਾਏਂਗੇ। ਜਦੋਂ ਸਾਡਾ ਪਿਤੇ ਦਾ ਸਾਇਆ ਸਾਡੇ ਸਿਰ ਤੋਂ ਉੱਠ ਗਿਆ, ਸਾਡਾ ਘਰ ਹੀ ਉੱਜੜ ਗਿਆ, ਤੇ ਬਾਈ ਜੀ ਚਾਹੇ ਸਾਡੀ ਵੀ ਇੱਥੇ ਇਨਸਾਫ ਮੰਗਦਿਆਂ ਦੀ ਜਾਨ ਚਲੀ ਜਾਏ, ਪਰ ਅਸੀਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਅਸੀਂ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲਾ ਪਰਿਵਾਰ ਹਾਂ, ਆਜ਼ਾਦੀ ਘੁਲਾਟੀਆ ਪਰਿਵਾਰ ਹਾਂ। ਮੈਂ ਸਰਕਾਰ ਨੂੰ ਇਹ ਗੱਲ, ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿਣੀ ਚਾਹੁੰਦਾ ਕਿ ਅਸੀਂ ਦੇਸ਼ ਭਗਤ ਪਰਿਵਾਰ ਹਾਂ, ਇਹ ਦੇਸ਼ ਲਈ ਅਸੀਂ ਇੰਨੀਆਂ ਕੁਰਬਾਨੀਆਂ ਕੀਤੀਆਂ, ਆਜ਼ਾਦ ਮੁਲਕ ਦੇ ਵਿੱਚ ਰਹਿ ਕੇ ਉਹਨਾਂ ਦੇਸ਼ ਭਗਤਾਂ ਨਾਲ ਜੇ ਐਸੀ ਗੱਲ ਹੋਵੇ, ਉਹਨਾਂ ਨੂੰ ਇਨਸਾਫ ਨਾ ਮਿਲੇ, ਫਿਰ ਇਹ ਕਿੱਥੋਂ ਦਾ ਆਜ਼ਾਦ ਦੇਸ਼ ਹੈ ਬਾਈ ਜੀ? ਸਾਡੇ ਜੇ ਅੱਜ ਸ਼ਾਇਦ ਵੱਡੇ ਵਡੇਰੇ ਮੇਰੇ ਜਿਉਂਦੇ ਹੁੰਦੇ ਤਾਂ ਉਹ ਕੀ ਸੋਚਦੇ ਕਿ ਅਸੀਂ ਜਿਸ ਦੇਸ਼ ਲਈ ਅਸੀਂ ਆਜ਼ਾਦੀ ਦੀ ਲੜਾਈ ਲੜੇ ਤੇ ਸਾਨੂੰ ਅੱਜ ਉਸ ਦੇਸ਼ ਤੋਂ ਨਹੀਂ ਹੱਕ ਮਿਲ ਰਿਹਾ।
ਸੋ ਇਹ ਸੀ ਪਰਿਵਾਰ ਦੇ ਨਾਲ ਗੱਲਬਾਤ। ਇੱਥੇ ਜੋ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ ਉਹਨਾਂ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਪ੍ਰਸ਼ਾਸਨ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਜੁੜੇ ਰਹੋ ਅਗਲੀ ਅਪਡੇਟ ਦੇ ਨਾਲ। ਮੈਂ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।